ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਵਲੋਗ ਇਹ ਆ ਵੀ ਅੱਜ ਹੈਗਾ ਨਗਰ ਕੀਰਤਨ ਤਾਰਾਗੜ੍ਹ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਨੂੰ ਸਮਰਪਿਤ। ਤੇ ਹੁਣ ਆਪਾਂ ਜਾਵਾਂਗੇ ਉੱਥੇ, ਪਹਿਲਾਂ ਜਾਵਾਂਗੇ ਗੁਰਦੁਆਰੇ, ਫੇਰ ਜਾਵਾਂਗੇ ਨਗਰ ਕੀਰਤਨ ਤੇ। ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਾਉਣ ਲੱਗੇ ਆ ਚਾਲੇ, ਪਹਿਲਾਂ ਜਾਵਾਂਗੇ ਬਿੱਟੂ ਕੋਲ, ਫਿਰ ਜਾਵਾਂਗੇ ਨਗਰ ਕੀਰਤਨ ਤੇ। ਹੁਣ ਆਪਾਂ ਚੱਲੇ ਆਂ, ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਮਿੱਤਰੋ, ਪਹੁੰਚ ਚੁੱਕੇ ਆ ਗੁਰਦੁਆਰੇ ਤੇ ਹੁਣ ਆਪਾਂ ਜਾਵਾਂਗੇ ਨਗਰ ਕੀਰਤਨ ਤੇ। ਤੇ ਹੁਣ ਤੁਹਾਨੂੰ ਮੈਂ ਆ ਗਿਆ ਘੁੱਗੀ। ਉਹ ਇੱਧਰ ਵੇਖ, ਫਤਿਹ ਬੁਲਾ ਦੇ। ਹੁਣ ਤੁਹਾਨੂੰ ਮਿਲਦੇ ਆ ਜਦੋਂ ਬਿੱਟੂ ਭਾਈ ਆਉਣਗੇ ਫੇਰ। ਜਾਣੇ ਆ ਕੋਠੇ ਤੇ। ਤੇ ਕਾਹ ਕਹਿੰਦਾ ਫੋਟੋਆਂ ਖਿੱਚਣੀਆਂ, ਫੋਟੋਆਂ ਖਿੱਚਣੀਆਂ। ਆਹੋ। ਭਰਾ ਖਿੱਚ ਦਿੰਨੇ ਆ। ਚਲੋ ਵੀ ਹੁਣ ਤੁਹਾਨੂੰ ਮਿਲਦੇ ਆ ਜਦੋਂ ਨਗਰ ਕੀਰਤਨ ਦੀ ਤਿਆਰੀ ਹੋਣ ਦੀ ਹੈ।
ਆਈਡੀ ਕਰਤੀ ਮੇਰੀ ਵੀ, ਕਿਤੇ ਵਲੌਗ 'ਚ ਫੇਮਸ ਹੋ ਜਾਣੀ ਆਪਾਂ ਵੀ।
ਸਾਡੇ ਜੱਟ ਭਾਜੀ ਆ ਚੁੱਕੇ ਆ। ਜਾਗਰ ਕਿਦਾਂ ਮੂੰਹ ਬੜਾ ਸੋਸਿਆ ਜਿਹਾ ਬਣਾਇਆ, ਕੀ ਹੋਇਆ? ਕੀ ਹੋਇਆ ਇਹ? ਕੀ ਹੋਇਆ ਵਾ? ਲਓ ਮਿੱਤਰੋ, ਪਾ ਤੇ ਆ ਚਾਲੇ ਨਗਰ ਕੀਰਤਨ ਵੱਲ ਨੂੰ। ਆ ਸਾਡੇ ਬਿੱਟੂ ਭਾਈ, ਚੈੱਕ ਕਰੋ। ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ ਜੱਟ। ਮਿੱਤਰੋ, ਪਹੁੰਚ ਚੁੱਕੇ ਆ ਆਪਾਂ, ਪਹੁੰਚ ਚੁੱਕੇ ਆ। ਹੁਣ ਖੇਡਾਂਗੇ ਨਗਰ ਕੀਰਤਨ। ਅੱਜ ਆਪਣਾ ਮੀਤੀ ਭਾਈ।
ਯਾਰ ਤੇਰਾ ਪਾਗਲ ਆ ਤੂੰ।
ਕੀਰਤਨ ਦੀ ਸਟਾਰਟਿੰਗ ਹੋਣ ਵਾਲੀ ਆ, ਹੋ ਹੀ ਚੁੱਕੀ ਲਗਭਗ। ਤੇ ਹੁਣ ਤੁਹਾਨੂੰ ਮਿਲਦੇ ਆ ਨਗਰ ਕੀਰਤਨ ਤੇ। ਚੈੱਕ ਕਰੋ, ਇੱਧਰ ਸ਼ਸਤਰ ਸਜਾਉਣੇ ਆ। ਹੁਣ ਤੁਹਾਨੂੰ ਮਿਲਦੇ ਆ ਨਗਰ ਕੀਰਤਨ ਤੇ। ਸ਼ਸਤਰ ਦੀ ਹੁਣ ਲੱਗਣ ਲੱਗੇ ਆ।
ਲੱਗਣ ਦੇ ਆ। ਕਿੱਧਰੋਂ ਗਏ ਨੇ ਹਲੇ ਤੇ?
ਲੱਗਣ ਲੱਗੇ ਸ਼ਸਤਰ।
ਜਿੱਪ ਖੋਲਣ ਦੇ ਨੇ।
ਹਾਂਜੀ ਜੀ, ਜਿੱਪ ਹੀ ਖੋਲਣ ਦੇ। ਕੀਰਤਨ ਦੀ ਸਟਾਰਟਿੰਗ ਹੋਣ ਵਾਲੀ ਆ ਤੇ ਬਾਅਦ ਫਿਰ ਖੇਡਾਂਗੇ ਗੱਤਕਾ, ਨਾਲੇ ਵਿਖਾਵਾਂਗੇ ਤੁਹਾਨੂੰ, ਦਰਸ਼ਨ ਮੇਲੇ ਕਰਾਵਾਂਗੇ। ਕਿਉਂ ਜੱਟ ਭਾਜੀ? ਜੱਟ ਭਾਈ ਦੇ ਕਿੱਲ ਵੱਜਾ ਇੱਥੇ। ਕੀਰਤਨ ਆ ਚੁੱਕੀ ਆ, ਦਰਸ਼ਨ ਕਰੋ। ਹੁਣ ਕਰਾਵਾਂਗੇ ਤੁਹਾਨੂੰ ਦਰਸ਼ਨ। ਇੱਧਰ ਵੀ, ਇੱਧਰ ਵੀ, ਬਾਹਰ ਵੀ। ਚੈੱਕ ਕਰੋ ਇੱਧਰ ਸਿੰਘ। ਇੱਧਰੋਂ ਸ਼ਸਤਰ ਹੋ ਗਏ ਆ, ਸਜਾ ਤੇ ਆ। ਹੁਣ ਚੈੱਕ, ਤਿਆਰ ਬਰ ਤਿਆਰ ਹੋ ਗਏ ਸਿੰਘ। ਹੁਣ ਖੇਡਾਂਗੇ ਨਗਰ ਕੀਰਤਨ। ਚੈੱਕ ਕਰੋ। ਨਗਰ ਕੀਰਤਨ ਹੋ ਗਿਆ ਚਾਲੂ, ਹੁਣ ਖੇਡਾਂਗੇ ਗੱਤਕਾ। ਦਰਸ਼ਨ ਕਰ ਲਓ ਸ਼ਸਤਰਾਂ ਦੇ, ਚੈੱਕ ਕਰੋ। ਇੱਧਰ ਆਪਣੇ ਜੱਟ ਭਾਈ। ਅਰਦਾਸ ਹੋਣ ਦੀ ਆ ਤੇ ਨਗਰ ਕੀਰਤਨ ਦੀ ਸਟਾਰਟਿੰਗ ਆ।
ਜੈਕਾਰਾ ਗਜਾਵੇ ਨਿਹਾਲ ਗੁਰੂ ਨਾਨਕ ਪਾਤਸ਼ਾਹ ਜੀ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇੱਧਰ ਸਟਾਰਟਿੰਗ ਹੋ ਚੁੱਕੀ ਗੱਤਕੇ ਦੀ, ਨਗਰ ਕੀਰਤਨ ਸਟਾਰਟਿੰਗ ਹੋ ਚੁੱਕੀ, ਗੱਤਕਾ ਚੱਲਣ ਡਿਆ ਵਾ। ਦਰਸ਼ਨ ਕਰੋ, ਚੈੱਕ ਕਰੋ।
ਹਾਂ। ਕੀ? ਆਪਣੇ ਜੱਟ ਭਾਜੀ ਘੁਮਾਉਂਦੀ ਹੁਣ ਕਿਰਪਾਨ। ਚੈੱਕ ਕਰਿਓ, ਚੈੱਕ ਕਰਿਓ ਆਪਣੇ। ਕਰੋ ਮਿੱਤਰੋ, ਆਹ ਕੀਰਤਨ ਹੋ ਗਿਆ ਚਾਲੂ ਆਪਣੇ ਰੋਹਿਤ ਭਾਈ। ਹੋਰ ਰੋਜਾ ਫੋਨਾ ਲੈ।
ਵੀ ਲਿਆ ਕਰੋ ਭਰਾ ਕਦੇ।
ਬੋਲਣਾ ਮੈਨੂੰ ਪਤਾ ਹੀ ਨਹੀਂ ਫਿਰ। ਹੈਂ? ਕਰੋ ਮਿੱਤਰੋ, ਨਗਰ ਕੀਰਤਨ ਨਿਕਲਣ ਡਿਆ ਆ। ਆਪਣੇ ਬਿੱਟੂ ਭਾਈ, ਚੈੱਕ ਕਰੋ। ਜੱਟ ਕਿੱਥੇ ਈ ਓ?
ਪੇਟੀ ਉਹ ਖਾਲੀ। ਜੋੜੇ ਨਾ, ਉਹ ਗੱਦੇ ਥੱਲੇ ਰੱਖੋ ਸਾਰੇ ਜਣੇ।
ਚੈੱਕ ਕਰੋ। ਟਰਾਲੀ 'ਚ ਬੈਠੇ ਆ, ਫਿਰ ਹੁਣ ਜਦੋਂ ਉਤਰਾਂਗੇ ਦਰਸ਼ਨ ਮੇਲੇ ਕਰਾਵਾਂਗੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ ਤੇ ਚੈੱਕ ਕਰੋ, ਅੱਧੇ ਸਿੰਘ ਤੁਰ ਕੇ ਆਉਂਦੇ ਆ, ਅੱਧੇ ਟਰਾਲੀ 'ਚ ਬੈਠੇ ਆ। ਆ ਆਪਣੇ ਜੱਟ ਭਾਜੀ, ਆ ਭਾਲੂ, ਆ ਆਪਣੇ ਬਿੱਟੂ ਭਾਜੀ। ਹੁਣ ਤੁਹਾਨੂੰ ਮਿਲਦੇ ਆ ਉਤਰ ਕੇ, ਚੈੱਕ ਕਰ ਲਓ, ਵਲੋਗ ਨਾਲ ਐਂਡ ਤੱਕ ਜੁੜੇ ਰਹੋ ਬਾ। ਉਹ ਥੱਲੇ ਉਤਰਾ, ਟਰਾਲੀ ਥੱਲੇ ਆ ਚੁੱਕੇ ਆ। ਹੁਣ ਆਪਾਂ ਕਰਾਂਗੇ ਗਤਕਾ, ਅਖਾੜੇ ਅਖੂੜੇ ਲਾਵਾਂਗੇ। ਵਲੋਗ ਨਾਲ ਐਂਡ ਤੱਕ ਜੁੜੋ। ਹੁਣ ਜੱਟ ਚਾੜ੍ਹਨ ਲੱਗਾ ਚੱਕੜ। ਚਾੜ੍ਹ ਜਲਦੀ। ਲਓ ਵੀ ਮਿੱਤਰੋ, ਚਾੜ੍ਹਤਾ ਚੱਕੜ। ਹੁਣ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ। ਵਿੱਚੋਂ ਦੀ ਕੱਢਦਾ। ਚੈੱਕ ਕਰੋ ਮਿੱਤਰੋ, ਨਗਰ ਕੀਰਤਨ ਨਿਕਲਣ ਡਿਆ ਆਪਣੇ ਜੱਟ ਭਾਈ, ਪਰ ਅੱਜ ਸਾਈਡ 'ਤੇ ਬੜੇ ਹੋਏ। ਅੱਜ ਹੋਇਆ ਕੀ, ਕਿੱਲ ਵੱਜੇ ਇਹਨਾਂ ਦੇ, ਨਗਰ ਕੀਰਤਨ ਖੇਡਣ ਗਏ ਸੀ, ਬਰਫਾਂ ਵੱਜੀਆਂ ਥੋੜੀਆਂ, ਕਿੱਲ ਵੱਜ ਗਏ। ਚੈੱਕ ਕਰੋ, ਚੈੱਕ ਕਰੋ, ਨਗਰ ਕੀਰਤਨ ਨਿਕਲਣ ਡਿਆ ਵਾ। ਵਲੋਗ ਨਾਲ ਦੇ ਨਾਲ ਪਈ ਜਾਣਗੇ। ਆਪਣੇ ਰੋਹਿਤ ਭਾਈ, ਉਹ ਕੰਮ ਕਰਨਾ ਵਾ, ਉਹ ਕੰਮ ਕਰਨਾ ਈ। ਆਪਣੇ ਬਿੱਟੂ ਭਾਈ।
ਗੁਰਦੁਆਰਾ ਸਾਹਿਬ ਪਾਲਕੀ ਸਾਹਿਬ ਪਹੁੰਚ ਗਈ ਆ। ਫਿਰ ਇੱਥੋਂ ਪਾਵਾਂਗੇ ਚਾਲਾ ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ, ਫਿਰ ਖੇਡਾਂਗੇ। ਨਾ ਕਰ, ਚੈੱਕ ਕਰੋ ਭੁਜੰਗੀ। ਪਿਆਰੇ ਸਾਹਿਬ ਆ, ਪਾਲਕੀ ਸਾਹਿਬ ਦੇ ਦਰਸ਼ਨ ਕਰ ਲਓ। ਬਸ ਵਲੋਗ ਨਾਲ ਜੁੜੇ ਰਹੋ। ਆ ਆਪਣੇ ਬਿੱਟੂ ਭਾਈ। ਮਿੱਤਰੋ, ਆਪਣਾ ਕੀਰਤਨ ਅੱਧ ਵਿੱਚ ਆ ਚੁੱਕਾ ਵਾ ਤੇ ਅੱਧਾ ਰਹਿ ਗਿਆ, ਫਿਰ ਸਮਾਪਤੀ ਆ। ਵਲੋਗ ਐਂਡ ਤੱਕ ਦਰਸ਼ਨ ਕਰ ਲਓ। ਬਾਕੀ ਵਲੋਗ ਤੁਸੀਂ ਸਾਰਾ ਵੇਖਿਓ, ਸਕਿਪ ਨਾ ਕਰਿਓ। ਕਰ ਨਜ਼ਾਰਾ ਪੂਰਾ ਆਉਂਦਿਆ ਨਗਰ ਕੀਰਤਨ ਦਾ, ਨਜ਼ਾਰਾ ਆਉਂਦਿਆ ਬੋਲ ਆਉਂਦਿਆ, ਨਜ਼ਾਰਾ ਪੂਰਾ ਆਉਂਦਿਆ ਨਗਰ ਕੀਰਤਨ ਦਾ। ਹਾਂ।
ਆ ਪੈਪ ਘੁੱਗੀ ਦੇ ਮਾਰ ਕੇ ਵਿੰਗਾ ਕਰਨਾ ਆਪਾਂ।
ਆ ਸ਼ਾਬਾਸ਼, ਆਹ ਘੁੱਗੀ ਡੌਨ। ਆ ਸ਼ਾਬਾਸ਼, ਖਿੱਚ ਕੇ ਲੈ ਲੈਂਦੇ ਏਰੀਆ ਜਰਾ। ਹਾਂ, ਸ਼ਾਬਾਸ਼, ਸ਼ਾਬਾਸ਼। ਆਂਹਦਾ ਮਸਾਂ ਛੁੱਟੀ ਏ ਜਾਨ ਬਦਮਾਸ਼ੀਆਂ ਦੇ, ਫੇਰ ਬਣਾ ਲਈ ਮਾਹੌਲ ਜੰਗਾਂ ਦਾ। ਉਹ ਤੇਰੇ ਰੂਹ ਤੋਂ ਡਾਢਾ ਵਾਕਫ ਆ ਦਿਲ ਜਾਣਦਾ ਤੇਰੇ ਸੰਗਾਂ ਦਾ। ਉਹ ਘਰ ਬਹਿ ਕੇ ਵਕਤ ਲੰਘਾ, ਪਤਾ ਕੋਈ ਨਹੀਂ ਰੱਬ ਦੇ ਰੰਗਾਂ ਦਾ। ਕਿਰਪਾਨ ਮਾਰ ਕੇ ਗੁੱਟ ਲਾ ਦਈਏ ਜਦੋਂ ਫਿਰਿਆ ਏ ਦਿਮਾਗ ਨਿਹੰਗਾਂ ਦਾ। ਹੱਕ ਆ ਸ਼ਾਬਾਸ਼ ਜੋਧਿਆ, ਖਿੱਚ ਕੇ ਆ ਲਿਆ। ਪਤਾ ਲੱਗੇ ਕਿੰਨਾ ਕੁ ਬਲ ਆ ਤੁਹਾਡੇ ਇੱਕ ਦੂਜੇ ਤੇ। ਆ ਲਿਆ ਲੋ ਨੇਰੀ, ਆ ਇਹ ਖਿੱਚ ਕੇ, ਖਿੱਚ ਕੇ, ਡਰਦਾ ਕਿਉਂ ਸਿੰਘ? ਆ ਖਿੱਚ ਕੇ, ਉਹ ਤੇ ਨਜ਼ਾਰੇ ਲਿਆ।
ਓਏ ਫਤਿਹ, ਚੈੱਕ ਕਰੋ ਜੀ, ਆ ਵੀ ਆਇਆ ਫਤਿਹ। ਨਹੀਂ। ਆਈ। ਚੈੱਕ ਕਰੋ ਜੀ।
ਮਿੱਤਰੋ, ਸਾਡਾ ਹੈਗਾ ਪੰਜਵਾਂ ਛੇਵਾਂ ਅਖਾੜਾ ਤੇ ਇੱਥੇ ਹੁਣ ਕਰਾਂਗੇ ਪ੍ਰਦਰਸ਼ਨੀ। ਵਲੋਗ ਨਾਲ ਤੱਕ ਜੁੜੇ ਰਹੋ। ਚੈੱਕ ਕਰੋ।
ਫਿਕਰ ਨਾ ਕਰੋ, ਆਪਾਂ ਪਹੁੰਚ ਚੁੱਕੇ ਪੂਰਾ ਪੂਰਾ ਸਿੱਧੂ ਵਾਲਾ ਕਰਿਓ ਮਾਸਾ।
ਚੱਲ। ਇੱਕ ਹੋਰ।
ਪਿੱਛੇ ਜਾਣ ਦੇ ਹੋਰ।
ਚੱਲ। ਹਾਂਜੀ। ਚੱਲ ਖਿੱਚਦੇ, ਕੀ ਹੋ ਗਿਆ ਭਾਜੀ? ਮਿਊਜ਼ਿਕ ਔਨ ਕਰ ਦਿਓ। ਹਾਂਜੀ। ਚੱਲ, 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 ਆ ਲਿਆ ਦੇ ਢੇਰੀਆ ਜਿਹੜਾ ਖਾਲਸਿਆਂ ਵਾਲਾ ਬਣਿਆ। ਸ਼ਾਬਾਸ਼। ਇਹ ਹਾਂ। ਹਾਂ, ਮਾਰੋ ਤੇ ਸਹੀ, ਇੱਕ ਤੇ ਪਤਾ ਲੱਗੇ ਫਿਰ। ਹਾਂ, ਹਾਂ। ਹਾਂਜੀ, ਹਾਂ। ਸੰਗਲ। ਚੱਲ ਵੀ ਸਿੰਘਾ, ਕੀ ਹੋ ਗਿਆ? ਢਿੱਲਾ ਕਿਉਂ ਪੈਂਦਾ ਵਾ? ਹੁਣ ਤੇ ਕੰਮ ਖਿੱਚਣ ਵਾਲਾ ਰਹਿ ਗਿਆ। ਚੱਲ, ਹਲੋ, ਥੋੜੇ ਨਾ ਲੋ, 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 ਬਸ, ਬਸ, ਅਕਾਲ, ਅਕਾਲ, ਬਸ, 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 ਖਾਲਸਾ ਜੀ, ਆਪਸ ਚ ਕਿਉਂ ਲੜਨਾ ਏ?
ਮੈਂ ਤੇ ਚਾਹ ਬਤਾਨਾ ਚੱਲਣ ਡਿਆ ਤੇ ਚੈੱਕ ਕਰੋ।
ਮੈਂ ਹੱਥ ਪਾ ਕੇ ਸੁੱਟਦਾ
ਚਾਹ ਬਤਾਨਾ ਚੱਲਣ ਡਿਆ। ਚੈੱਕ ਕਰੋ, ਚੈੱਕ ਕਰੋ। ਓਏ, ਓਏ, ਸੋਟੀਆਂ ਮਾਰਨ ਡਿਆ ਪਿਆ ਈ।
ਓਏ, ਸੋਟੀ ਲਾ ਦੇ ਓਏ। ਨਾ ਕਰੋ, ਨਾ ਕਰੋ ਯਾਰ, ਨਾ।
ਫੜ ਕੇ ਇੱਧਰ ਚੱਲ, ਠਾ, ਠਾ, ਠਾ। ਮਿੱਤੀ ਓ, ਮਿੱਤੀ ਓਏ, ਹੋਇਆ ਸਿੱਧਾ। ਵੇਖੀਂ ਕਿਤੇ ਥੱਲੋਂ ਨਾ ਨਿਕਲ ਆਏ। ਚੈੱਕ ਕਰੋ ਜੀ, ਅੱਜ ਤੋਂ ਬਾਅਦ ਨਗਰ ਕੀਰਤਨ ਹੋ ਚੁੱਕਿਆ ਵਾ। ਤੇ ਫੇਰ ਹੁਣ ਇਸ ਤੋਂ ਥੋੜਾ ਕੁ ਬਾਅਦ ਸ਼ਾਮਾਂ ਨੂੰ ਸਮਾਪਤੀ ਹੋ ਜਾਣੀ ਆ। ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਚੈੱਕ ਕਰੋ ਮੀਤੀ ਭਾਈ।
ਸਤਿ ਸ੍ਰੀ ਅਕਾਲ। ਚੱਲ ਵੀ, ਵੇਖ ਕੇ, ਵੇਖ ਕੇ, ਵੇਖ ਕੇ ਇੱਕ ਦੂਜੇ ਦੇ ਵੱਜੀ ਜਾਂਦੇ ਜੇ। ਚੱਲ, ਰੁਕ ਜਾ, ਮੈਂ ਦੱਸਦਾ, ਰੁਕ ਜਾ। ਚੱਲ ਅੱਗੇ, ਅੱਗੇ ਘੁਮਾ, ਘੁਮਾ ਹੁਣ। ਓ ਰੁਕ ਜਾ, ਰੁਕ ਜਾ, ਜੁਝਾਰ ਸਿੰਘ। ਚੱਲ ਵੀ ਮੈਂ ਦੱਸਦਾ। ਚੱਲ, ਚੱਲ। ਚੱਲ ਵੀ ਫੀਨਾ। ਚੱਲ। ਯਾਰ ਇਹਨਾਂ ਦਾ ਖਾਣਾ ਖੁੱਲ੍ਹਾ ਕਰ, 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 ਜਾਂਦੇ, ਜਾਂਦੇ ਹੁਣ। ਬਈ ਸਿੰਘ। ਹਾਂ। ਏ ਅਕਾਲ। ਚੱਲ ਜੋਧਿਆ। ਕਾਹਨੂੰ ਢਿੱਲਾ ਪੈਣਾ ਵਾ। ਚੱਲ ਵੀ। ਹਾਂ। ਚੱਲ ਵੀ ਸੋਟੀ ਆ। ਹਾਂ। ਆ ਬਣਦੀ ਏ ਗੱਲ ਜੋਧੇ ਦੀ। ਇਹਨੂੰ ਵੇਖ। ਹਾਂ। ਹਾਂ।
ਚੱਲ ਵੀ ਕਰਦੇ ਖਾੜਾ ਖੁੱਲ੍ਹਾ ਯਾਰ, ਹਾਂ, ਇੰਨਾ ਕੁ ਰਹਿਣ ਦਿਓ। ਅੱਗੇ ਨਾ ਆਓ ਸਿੰਘੋ।
ਹੁਣ ਨਗਰ ਕੀਰਤਨ ਦੀ ਸਮਾਪਤੀ ਹੋਣ ਹੀ ਵਾਲੀ ਆ। ਗੱਫੇ ਗੁੱਫੇ ਛਕ ਕੇ ਤੇ ਆਪਾਂ ਆ ਗਏ ਆ ਬਾਹਰ। ਚੈੱਕ ਕਰੋ, ਉਧਰ ਹਲਵਾਈ ਚੱਲਣ ਡਈ ਆ ਤੇ ਨਗਰ ਕੀਰਤਨ ਅੱਧ ਤੋਂ ਵੱਧ ਹੋ ਗਿਆ ਵਾ। ਚੈੱਕ ਕਰੋ ਉਧਰ। ਗਾਇਬ ਹੋ ਜਾਂਦੀ ਆ।
ਬਸ, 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 ਬਸ। ਆਈ ਖਜ਼ਾਨਾ ਭਰ ਲਿਆ ਫੇਰ ਉਹਨੇ।
ਖੰਦਰ ਪਾਇਆ ਨੀ ਕਰਾ, ਖਜ਼ਾਨਾ ਪਾ ਕੇ ਆ ਗਿਆ।
ਖਜ਼ਾਨਾ ਕੈਂਚੀ ਨਾਲ ਕੱਟ ਲੈਣਾ ਹੁਣ।
ਸ਼ੁਕਰ ਕਰ ਬੱਚਾ ਰਹਿ ਗਿਆ ਫੇਰ ਉੱਤੇ। ਤੇ ਪੱਲੀਆਂ ਪੂਰੀਆਂ ਪੈਂਦੀਆਂ ਕਿਉਂ ਜੱਟ ਭਾਈ? ਪੂਰਾ ਕੰਮ ਭਖਿਆ ਪਿਆ ਇੱਧਰ। ਚੈੱਕ ਕਰੋ, ਡਾਡੇ ਡਾਡੇ ਮੁੰਡੇ ਉੱਤੇ ਬੈਠੇ ਆ। ਬਾਅਦ ਆਖਰੀ ਪੜਾਅ, ਇਸ ਤੋਂ ਬਾਅਦ ਸਮਾਪਤੀ ਆ। ਤੇ ਵਲੋਗ ਨਾਲ ਬਸ ਐਂਡ ਤੱਕ ਜੁੜਿਓ। ਪੰਜ ਪਿਆਰੇ ਸਾਹਿਬ, ਪਾਲਕੀ ਸਾਹਿਬ। ਬਾਕੀ ਤੁਹਾਨੂੰ ਕਰਾਉਂਦੇ ਆ ਆਖਰੀ ਪੜਾਅ ਦੇ ਦਰਸ਼ਨ। ਵਲੋਗ ਨਾਲ ਐਂਡ ਤੱਕ ਜੁੜਿਓ।
ਅਰੇ ਪਾਸ ਨਿਆਣੇ ਨੂੰ ਆਉਣ ਦਿਓ, ਨਿੱਕੇ ਭਜੰਗੀ ਨੂੰ ਆਉਣ ਦਿਓ। ਆ ਰੁਕ ਜਾ, ਰੁਕ ਜਾ ਮੰਜੋ। ਚੱਲ ਕਰ। ਹਾਂ ਜੀ। ਆ ਫੜਾ। ਆ ਜੋੜਾ, ਚੱਲ, ਇੱਧਰ ਆ।
ਵੀ ਨਗਰ ਕੀਰਤਨ ਦੀ ਹੋ ਗਈ ਆ ਸਮਾਪਤੀ। ਹੁਣ ਆਪਾਂ ਆਵਾਂਗੇ ਚਾਲਾ ਘਰ ਨੂੰ। ਹੁਣ ਤੁਹਾਨੂੰ ਮਿਲਦੇ ਆ ਘਰ ਜਾ ਕੇ ਤੇ ਬਸ ਵਲੋਗ ਨਾਲ ਜੁੜੇ ਰਹੋ। ਹੋ ਚੁੱਕੀ ਆ ਸਮਾਪਤੀ, ਮਿਲਦੇ ਆ ਘਰ ਜਾ ਕੇ, ਮੀਂਹ ਵੀ ਆ ਚੁੱਕਾ ਵਾ। ਚਲੋ ਮਿੱਤਰੋ, ਆਪਾਂ ਪਹੁੰਚ ਚੱਲੇ ਆ ਘਰ।
ਗੁੰਮ ਹੋਇਆ ਤੁਸੀਂ ਸਾਰਿਆਂ ਨੇ।
ਮਿੱਤਰੋ, ਅੱਜ ਦਾ ਵਲੋਗ ਇੱਥੇ ਕਰਦੇ ਆ ਐਂਡ। ਤੁਸੀਂ ਲਗਭਗ ਵਲੋਗ ਸਾਰਾ ਵੇਖ ਹੀ ਲਿਆ ਨਗਰ ਕੀਰਤਨ ਦਾ। ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਨਾਲ। ਵਲੋਗ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਨਾਲ, ਉਹ ਵਲੋਗ ਹੈਗਾ ਉਹ ਵੀ ਨਗਰ ਕੀਰਤਨ ਦਾ ਹੀ। ਤੇ ਟੇਕ ਕੇਅਰ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।